ਕਿ ਮਾਇਆ ਵਿੱਚ ਜ਼ਮੀਨ ਦੇ ਪੜੀ ਰਹਿਣੀ। ਕੋਈ ਦਿਨ ਤੂੰ ਸੜਕ ਤੇ ਸੈਰ ਕਰ ਲੈ, ਕਿ ਬੱਗੀ ਵਿੱਚ ਤਬੇਲਿਆਂ ਖੜੀ ਰਹਿਣੀ। ਉਮਰ ਰੇਲ ਦੇ ਵਾਂਗਰਾਂ ਤੇਜ਼ ਚੱਲਦੀ ਓ, ਕਿ ਸਦਾ ਬਿਰਖ ਦੇ ਵਾਂਗ ਨਾ ਜੜੀ ਰਹਿਣੀ। ਹੁਸਨ ਜਵਾਨੀ ਦਾ ਬੰਦਿਆ ਤੂੰ ਮਾਣ ਕਰਦਾ, ਕਿ ਸਦਾ ਨਹੀਂ ਇਹ ਹੁਸਨ ਦੀ ਚੜ੍ਹੀ ਰਹਿਣੀ। ਸੋਹਣੇ ਰਹਿਣ ਨਾ ਨੈਣ ਹਮੇਸ਼ ਤਾਈਂ, ਓ ਸੁੱਚੇ ਦੰਦ ਨਾ ਮੋਤੀਆਂ ਲੜੀ ਰਹਿਣੀ। ਓ ਲੱਖ ਦਾਰੂ ਬੂਟੀਆਂ ਇਲਾਜ ਕਰ ਲੈ, ਕਿ ਜਿੰਦ ਨਹੀਂ ਹਕੀਮ ਤੋਂ ਫੜੀ ਰਹਿਣੀ। ਇਹਨੇ ਛੱਡ ਕਲਬੂਤ ਨੂੰ ਜਾਵਣਾ ਏ, ਕਿ ਜਿੰਦ ਜਿਸਮ ਦੇ ਵਿੱਚ ਨਾ ਵੜੀ ਰਹਿਣੀ। ਕਾਹਦਾ ਹੱਟ ਬਾਜ਼ਾਰ ਇਹ ਬਾਣੀਆ ਏ, ਕਿ ਵੱਟਾ ਤੱਕੜੀ ਸੇਰ ਨਾ ਧੜੀ ਰਹਿਣੀ। ਓ ਆਖਰ ਜ਼ਿੰਦਗੀ ਦੀ ਓ ਡੋਰ ਨੇ ਟੁੱਟ ਜਾਣਾ, ਕਿ ਗੁੱਡੀ ਸਦਾ ਨਾ ਜੱਗ ਤੇ ਚੜ੍ਹੀ ਰਹਿਣੀ। ਆਖਰ ਜ਼ਿੰਦਗੀ ਦੀ ਡੋਰ ਨੇ ਟੁੱਟ ਜਾਣਾ, ਕਿ ਗੁੱਡੀ ਸਦਾ ਨਾ ਜੱਗ ਤੇ ਚੜ੍ਹੀ ਰਹਿਣੀ।
ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ ਓ, ਕਿ ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਕਲਗੀ ਵਾਲਿਆ ਲਿਖਾਂ ਕੀ ਸਿਫਤ ਤੇਰੀ ਓ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਧੰਨ ਕੁਰਬਾਨੀ ਤੇਰੀ ਮੇਰੇ ਸ਼ਹਿਨਸ਼ਾਹਾ, ਕਿ ਕੀਤਾ ਸਿਰਾਂ ਦਾ ਤੁਸੀਂ ਵਪਾਰ ਵੱਡਾ। ਓ ਜੁਗਾਂ ਜੁਗਾਂ ਤੱਕ ਲੱਥਣਾ ਨਹੀਂ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਜੁਗਾਂ ਜੁਗਾਂ ਤੱਕ ਲੱਥਣਾ ਨਹੀਂ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ।
ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨੀ ਓਟਿਓ ਕੀ ਓਟ, ਨੀ ਆਸਰਿਓ ਕੇ ਆਸਰਾ।
ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜੂਰ, ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ ਸ਼ਬਦ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿੰਨਾਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਆਓ ਰਸਨਾ ਨੂੰ ਕਰੀਏ ਪਵਿੱਤਰ ਔਰ ਮਨੋਬਿਰਤੀਆਂ ਨੂੰ ਕਰੀਏ ਇਕਾਗਰ। ਦੋਨੋਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੁਆਰਾ ਸੀਸ ਝੁਕਾਉਂਦਿਆਂ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ ਆਪ ਸਰਬੱਤ ਸਾਧ ਸੰਗਤ ਪੰਥ ਦੇ ਚੋਟੀ ਦੇ ਕਵੀਆਂ ਦੇ ਕੋਲੋਂ ਆਲਾ ਦਰਜੇ ਦੀਆਂ ਕਵਿਤਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਸੀ। ਹੁਕਮ ਹੋਇਆ ਥੋੜੇ ਸਮੇਂ ਵਿੱਚ ਆਪ ਜੀ ਦੇ ਸਾਹਮਣੇ ਸਾਹਿਬਾਂ ਦੀ ਉਸਤਤ ਨੂੰ ਕਵਿਸ਼ਰੀ ਰੂਪ ਦੇ ਵਿੱਚ ਗਾਇਨ ਕਰਨ ਦਾ। ਸਾਧ ਸੰਗਤ ਜੀ, ਪੰਥ ਦੇ ਮਹਾਨ ਵਿਦਵਾਨ, ਇੰਟਰਨੈਸ਼ਨਲ ਪੋਇਟ ਭਾਈ ਸਾਹਿਬ ਭਾਈ ਨੰਦ ਲਾਲ ਜੀ ਸ਼ੇਰ ਲਿਖਦੇ ਨੇ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਭਾਈ ਸਾਹਿਬ ਕਹਿੰਦੇ ਨੇ ਦੁਨੀਆ ਉੱਤੇ ਬਾਦਸ਼ਾਹ ਬੜੇ ਹੋਏ ਨੇ, ਦਰਵੇਸ਼ ਵੀ ਹੋਏ ਹੋਣਗੇ, ਪਰ ਜੇਕਰ ਬਾਦਸ਼ਾਹੀ ਤੇ ਫਕੀਰੀ ਇੱਕ ਪਲੇਟਫਾਰਮ ਉੱਤੇ ਵੇਖਣੀ ਹੋਵੇ ਤਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੰਦਰ ਦੇਖੀ ਜਾ ਸਕਦੀ ਹੈ। ਇੱਕ ਲਾਈਨ ਭਾਈ ਸਾਹਿਬ ਬੜੀ ਕਮਾਲ ਦੀ ਲਿਖ ਗਏ ਨੇ, ਕਾਦਰੇ ਹਰਕਾਰ ਗੁਰੂ ਗੋਬਿੰਦ ਸਿੰਘ, ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ। ਭਾਈ ਸਾਹਿਬ ਕਹਿੰਦੇ ਨੇ ਜਿਸ ਦਾ ਕੋਈ ਯਾਰ ਨਾ ਬਣਿਆ, ਜਿਸ ਦੀ ਕੋਈ ਬਾਂਹ ਫੜਨ ਵਾਲਾ ਨਾ ਬਣਿਆ, ਉਸ ਦਾ ਯਾਰ ਗੁਰੂ ਗੋਬਿੰਦ ਸਿੰਘ ਬਣਿਆ। ਨਿਮਾਣਿਓ ਕੇ ਮਾਨ, ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ, ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ। ਇੱਕ ਲਾਈਨ ਲਿਖਦੇ ਨੇ, ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ। ਆਈਨਾ ਕਹਿੰਦੇ ਨੇ ਸ਼ੀਸ਼ੇ ਨੂੰ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ੀਸ਼ਾ ਹੈ ਔਰ ਸੱਚ ਦੇ ਵੇਖਣ ਵਾਲਾ ਉਹ ਸ਼ੀਸ਼ਾ ਹੈ। ਸਾਧ ਸੰਗਤ ਜੀ, ਸਾਡੇ ਦੇਸ਼ ਦੀ ਧਰਤੀ ਉੱਤੇ ਅਨੇਕਾਂ ਪੀਰ, ਪੈਗੰਬਰ, ਵਲੀ, ਔਲੀਏ ਔਰ ਅਵਤਾਰ ਹੋਏ ਨੇ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਖਸੀਅਤ ਬੇਮਿਸਾਲ ਹੈ। ਜੇਕਰ ਮਹਾਰਾਜ ਨੇ ਕਲਮ ਫੜੀ, ਹਜ਼ਾਰਾਂ ਹੀ ਛੰਦ ਲਿਖ ਦਿੱਤੇ। ਜੇਕਰ ਤੇਗ ਫੜੀ, ਇੱਕ ਨਹੀਂ, ਦੋ ਨਹੀਂ, 14 ਜੰਗਾਂ ਲੜੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਸ਼ਾਇਰ ਕਹਿੰਦਾ, ਮਹਾਬਲੀ ਤਪਸਵੀ ਵੀਰ ਯੋਧਾ, ਪਿਤਾ ਪੰਥ ਦਾ ਇੱਕ ਅਕਾਲ ਦਾ ਪੁੱਤ, ਉਹ ਗੁਜਰੀ ਦੇ ਦੁੱਧ ਦੀ ਸ਼ਕਤੀ ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ। ਲੜਾਈਆਂ ਵੀ ਕੈਸੀਆਂ ਲੜੀਆਂ, ਕੱਲੇ ਕੱਲੇ ਨੂੰ 1.25 ਲੱਖ ਦੇ ਨਾਲ ਲੜਾ ਦਿੱਤਾ। ਸ਼ਾਇਰ ਦੀ ਕਲਮ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਸਤਤ ਅੰਦਰ ਚਾਰ ਲਾਈਨਾਂ ਕੁਝ ਹੈ, ਇਉਂ ਬਿਆਨ ਕਰਦੀ ਹੈ।
ਧੰਨ ਦਸ਼ਮੇਸ਼ ਪਿਤਾ ਝੋਜਨੇ ਨਿਰਾਲੇ ਤੇਰੇ, ਧੰਨ ਦਸ਼ਮੇਸ਼ ਪਿਤਾ ਝੋਜਨੇ ਨਿਰਾਲੇ ਤੇਰੇ, ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ, ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ।
ਧੰਨ ਦਸ਼ਮੇਸ਼ ਪਿਤਾ ਝੋਜਨੇ ਨਿਰਾਲੇ ਤੇਰੇ, ਧੰਨ ਦਸ਼ਮੇਸ਼ ਪਿਤਾ ਝੋਜਨੇ ਨਿਰਾਲੇ ਤੇਰੇ, ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ।
ਓ ਦੇਸ਼ ਦੀ ਆਜ਼ਾਦੀ ਲਈ, ਓ ਦੇਸ਼ ਦੀ ਆਜ਼ਾਦੀ ਲਈ ਮਾਤਾ ਪਿਤਾ ਪੁੱਤ ਵਾਰੇ, ਦੇਸ਼ ਦੀ ਆਜ਼ਾਦੀ ਲਈ ਮਾਤਾ ਪਿਤਾ ਪੁੱਤ ਵਾਰੇ, ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ। ਸੀਸ ਲੈ ਕੇ ਖੰਡੇ ਵਾਲਾ ਅੰਮ੍ਰਿਤ ਛਕਾਇਆ ਸੀ।
ਓ ਚਿੜੀਆਂ ਨੇ ਮਸਤ ਹੋਏ ਬਾਜਾਂ ਨੂੰ ਮਰੋੜ ਦਿੱਤਾ, ਚਿੜੀਆਂ ਨੇ ਮਸਤ ਹੋਏ ਬਾਜਾਂ ਨੂੰ ਮਰੋੜ ਦਿੱਤਾ, 10 ਲੱਖ ਨਾਲ ਮੱਥਾ ਚਾਲੀਆਂ ਨੇ ਲਾਇਆ ਸੀ। 10 ਲੱਖ ਨਾਲ ਮੱਥਾ ਚਾਲੀਆਂ ਨੇ ਲਾਇਆ ਸੀ।
ਓ ਤੇਗ ਉਹਨਾਂ ਜ਼ਾਲਮਾਂ ਦੀ, ਓ ਤੇਗ ਉਹਨਾਂ ਜ਼ਾਲਮਾਂ ਦੀ ਮਜ਼ਲੂਮਾਂ ਉੱਤੇ ਚੱਲਦੀ ਸੀ। ਤੇਗ ਦਾ ਮੁਕਾਬਲਾ ਤੂੰ ਤੇਗ ਤੋਂ ਕਰਾਇਆ ਸੀ। ਤੇਗ ਦਾ ਮੁਕਾਬਲਾ ਤੂੰ ਤੇਗ ਤੋਂ ਕਰਾਇਆ ਸੀ।
ਉਹ ਵੱਡੀ ਭੈਣ ਮੌਤ ਦੀ ਮਿਆਨ ਵਿੱਚੋਂ ਕੱਢੀ ਜਦੋਂ, ਉਹ ਵੱਡੀ ਭੈਣ ਮੌਤ ਦੀ ਮਿਆਨ ਵਿੱਚੋਂ ਕੱਢੀ ਜਦੋਂ, ਵੱਡ ਵੱਡ ਵੈਰੀਆਂ ਦਾ ਢੇਰ ਤੁਸਾਂ ਲਾਇਆ ਸੀ। ਵੱਡ ਵੱਡ ਵੈਰੀਆਂ ਦਾ ਢੇਰ ਤੁਸਾਂ ਲਾਇਆ ਸੀ।
ਓ ਤੇਗ ਨਾਲ ਕੱਟ ਕੱਟ, ਤੇਗ ਨਾਲ ਕੱਟ ਕੱਟ, ਵੱਢ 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 ਵੱਢ, ਝਟਕ ਝਟਕ ਦੁਸ਼ਟਾਂ ਨੂੰ ਤੁਸੀਂ ਸੀ ਮੁਕਾਇਆ ਸੀ।
ਖੇੜਿਆਂ ਦੀ ਸੇਜ ਨਾਲੋਂ, ਖੇੜਿਆਂ ਦੀ ਸੇਜ ਨਾਲੋਂ ਯਾਰ ਦਾ ਸੱਥਰ ਚੰਗਾ, ਖੇੜਿਆਂ ਦੀ ਸੇਜ ਨਾਲੋਂ ਯਾਰ ਦਾ ਸੱਥਰ ਚੰਗਾ, ਚੜ੍ਹਦੀ ਕਲਾ ਦਾ ਸਬਕ ਗੁਰਾਂ ਨੇ ਪੜ੍ਹਾਇਆ ਸੀ। ਚੜ੍ਹਦੀ ਕਲਾ ਦਾ ਸਬਕ ਗੁਰਾਂ ਨੇ ਪੜ੍ਹਾਇਆ ਸੀ।
ਓ ਧੰਨ ਦਸ਼ਮੇਸ਼ ਪਿਤਾ, ਝੋਜ ਨੇ ਨਿਰਾਲੇ ਤੇਰੇ, ਧੰਨ ਦਸ਼ਮੇਸ਼ ਪਿਤਾ, ਝੋਜ ਨੇ ਨਿਰਾਲੇ ਤੇਰੇ, ਓ ਧਾਰ ਅਵਤਾਰ ਧਰਮ
ਹਿੰਦ ਦਾ ਬਚਾਇਆ ਸੀ। ਧਾਰ ਅਵਤਾਰ ਧਰਮ ਹਿੰਦ ਦਾ ਬਚਾਇਆ ਸੀ। ਓ ਸਾਧ ਸੰਗਤ ਜੀ, ਕੁਦਰਤ ਦਾ ਇੱਕ ਯੂਨੀਵਰਸਲ ਅਸੂਲ ਹੈ, ਜਿਵੇਂ ਹਰ ਕਰਮ ਦਾ ਪ੍ਰਤੀਕਰਮ ਹੁੰਦਾ ਹੈ, ਹਰ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ, ਹਰ ਰਾਤ ਦੇ ਕਦਮਾਂ ਪਿੱਛੇ ਪ੍ਰਭਾਤ ਹੋਇਆ ਕਰਦੀ ਏ, ਹਰ ਧੁੱਪ ਪਰਛਾਵੇਂ ਪੈਦਾ ਕਰਦੀ ਏ। ਜਿਵੇਂ ਗਰਮੀ ਤੋਂ ਬਾਅਦ ਸਰਦੀ ਜਾਂ ਸਰਦੀ ਤੋਂ ਬਾਅਦ ਗਰਮੀ ਆਉਂਦੀ ਏ, ਜਿਵੇਂ ਦਿਨ ਤੋਂ ਬਾਅਦ ਰਾਤ ਜਾਂ ਰਾਤ ਤੋਂ ਬਾਅਦ ਦਿਨ ਚੜ੍ਹਦਾ ਹੈ, ਜਿਵੇਂ ਬਚਪਨ ਤੋਂ ਬਾਅਦ ਜਵਾਨੀ ਜਾਂ ਜਵਾਨੀ ਤੋਂ ਬਾਅਦ ਬੁਢੇਪਾ ਆਇਆ ਕਰਦਾ ਹੈ। ਇਹ ਵੀ ਇੱਕ ਕਾਨੂੰਨੇ ਕੁਦਰਤ ਹੈ ਕਿ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਂਦੀ ਹੈ ਤਾਂ ਇਨਕਲਾਬ ਆਉਂਦਾ ਹੈ। ਡਾਕਟਰ ਇਕਬਾਲ ਨੇ ਕਿਹਾ ਸੀ, "हज़ारों सालों नरगिस अपनी बेनूरी पिरोती है, बड़ी मुश्किल से होता है चमन में दीदावर पैदा।" ਸਾਡੇ ਦੇਸ਼ ਦੀ ਹਜ਼ਾਰਾਂ ਸਾਲਾਂ ਦੀ ਤਪੱਸਿਆ ਦਾ ਨਤੀਜਾ ਸੀ ਜੋ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਮਹਾਨ ਸ਼ਖਸੀਅਤ, ਮਹਾਨ ਪਰਸਨੈਲਿਟੀ ਆਈ। ਸਾਧ ਸੰਗਤ ਜੀ, ਜਿਸ ਸਮੇਂ ਹਿੰਦੂ ਧਰਮ ਦੀ ਰੱਖਿਆ ਦੇ ਲਈ ਕਸ਼ਮੀਰੀ ਪੰਡਤਾਂ ਦੀ ਫਰਿਆਦ ਉੱਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਅੰਦਰ ਆਪਣਾ ਸੀਸ ਕੁਰਬਾਨ ਕਰ ਦਿੱਤਾ, ਤਾਂ ਉਸ ਸਮੇਂ ਭਾਈ ਸਾਹਿਬ ਭਾਈ ਜੈਤਾ ਜੀ ਗੁਰੂ ਮਹਾਰਾਜ ਦੇ ਸੀਸ ਨੂੰ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ ਪਹੁੰਚੇ। ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਰਬਲਾ ਸਿਰਫ 9 ਸਾਲ ਦੀ ਸੀ ਔਰ ਮਹਾਰਾਜ ਦਾ ਪਹਿਲਾ ਨਾਮ ਸੀ ਗੋਬਿੰਦ ਰਾਏ। ਮਹਾਰਾਜ ਨੇ ਭਾਈ ਸਾਹਿਬ ਭਾਈ ਜੈਤਾ ਜੀ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ ਔਰ ਖਿਤਾਬ ਦਿੱਤਾ, ਰੰਗਰੇਟਾ ਗੁਰੂ ਕਾ ਬੇਟਾ। ਮਹਾਰਾਜ ਆਖਣ ਲੱਗੇ, ਜੈਤਾ ਜੀ, ਜਿਸ ਸਮੇਂ ਗੁਰੂ ਪਿਤਾ ਨੂੰ ਦਿੱਲੀ ਦੇ ਚਾਂਦਨੀ ਚੌਕ ਦੇ ਅੰਦਰ ਸ਼ਹੀਦ ਕੀਤਾ ਗਿਆ, ਉਸ ਸਮੇਂ ਕਿਤਨੇ ਕੁ ਸਿੱਖ ਦਿੱਲੀ ਵਿੱਚ ਮੌਜੂਦ ਸਨ? ਭਾਈ ਸਾਹਿਬ ਭਾਈ ਜੈਤਾ ਜੀ ਦੀਆਂ ਅੱਖਾਂ ਭਰ ਆਈਆਂ, ਮਨ ਭਰ ਕੇ ਬੋਲੇ, ਮਹਾਰਾਜ, ਕੀ ਦੱਸਾਂ, ਉਸ ਸਮੇਂ ਦਿੱਲੀ ਦੀ ਧਰਤੀ ਉੱਤੇ ਸਿੱਖ ਤਾਂ ਬਹੁਤ ਮੌਜੂਦ ਸਨ, ਪਰ ਉਹਨਾਂ ਦੀ ਪਹਿਚਾਨ ਕਰਨੀ ਬਹੁਤ ਮੁਸ਼ਕਲ ਸੀ। ਹਕੂਮਤ ਦਾ ਇਤਨਾ ਡਰ ਸੀ ਕਿ ਕੋਈ ਡਰਦਾ ਮਾਰਾ ਸਾਹਮਣੇ ਆ ਕੇ ਇੰਨੀ ਗੱਲ ਨਾ ਕਹਿ ਸਕਿਆ ਕਿ ਮੈਂ ਗੁਰੂ ਨਾਨਕ ਦੇਵ ਮਹਾਰਾਜ ਦਾ ਸਿੱਖ ਹਾਂ। ਉਹ ਤੇ ਆਪ ਜੀ ਦੀ ਅਪਾਰ ਕਿਰਪਾ ਸਦਕਾ ਮੈਂ ਮਹਾਰਾਜ ਦੇ ਸੀਸ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਲਿਆ ਪਾਇਆ ਹਾਂ। ਗੁਰੂ ਗੋਬਿੰਦ ਰਾਏ ਜਿਸ ਤਰ੍ਹਾਂ ਗੱਲਾਂ ਸੁਣ ਰਹੇ ਨੇ, ਉਹਨਾਂ ਦਾ ਜੋਸ਼ ਉਬਾਲੇ ਖਾਣ ਲੱਗਾ, ਅੱਖਾਂ ਦੇ ਵਿੱਚ ਖੂਨ ਉਤਰ ਆਇਆ। ਸ਼ਾਇਰ ਕਹਿੰਦਾ, ਕਲਗੀਧਰ ਜੀ ਸੁਣਕਰ ਐਸੇ, ਗਰਜਤ ਬੋਲੇ ਜਲ ਤਰ ਜੈਸੇ, ਇਸ ਬਿਧ ਕੋ ਅਬ ਪੰਥ ਬਨਾਊਂ, ਸਕਲ ਜਗਤ ਮੈਂ ਬਹੁ ਬਿਧ ਤਾਊਂ, ਲਾਖੋਂ ਜਗ ਕੇ ਨਰ ਇਕ ਥਾਏ, ਤਬ ਮੈਂ ਮਿਲੈ ਏਕ ਸਿੱਖ ਜਾਏ, ਸਭ ਤੇ ਪ੍ਰਥਕ ਪਛਾਨੈ ਪਰੇ, ਰਵੇ ਨਾ ਕਹਿਓ ਕੈਸਿਉ ਕਰੇ। ਮਹਾਰਾਜ ਆਖਣ ਲੱਗੇ, ਜੈਤਾ ਜੀ, ਮੈਂ ਦੁਨੀਆ ਦੇ ਅੰਦਰ ਐਸਾ ਖਾਲਸਾ ਪੰਥ ਸਜਾਵਾਂਗਾ ਜੋ ਦੁਨੀਆ ਦੀ ਕਿਸੇ ਭੀੜ ਦੇ ਵਿੱਚ ਛਿਪ ਨਹੀਂ ਸਕੇਗਾ। ਜਿਸ ਤਰ੍ਹਾਂ ਬਗਲਿਆਂ ਦੇ ਝੁੰਡ ਵਿੱਚ ਹੰਸ ਛਿਪਾਇਆ ਨਹੀਂ ਛਿਪ ਸਕਦਾ, ਜਿਸ ਤਰ੍ਹਾਂ ਮਿਰਗਾਂ ਦੇ ਝੁੰਡ ਵਿੱਚ ਸ਼ੇਰ ਛਿਪਾਇਆ ਨਹੀਂ ਛਿਪ ਸਕਦਾ, ਇਸੇ ਤਰ੍ਹਾਂ ਦੁਨੀਆ ਦੀ ਭੀੜ ਦੇ ਅੰਦਰ ਮੇਰਾ ਸਿੱਖ ਛਿਪਾਇਆ ਵੀ ਨਹੀਂ ਛਿਪ ਪਾਏਗਾ। ਉਹ ਲੱਖਾਂ ਦੀ ਭੀੜ ਵਿੱਚ ਵੀ ਖੜਾ ਹੋਵੇਗਾ, ਉਹ ਦੂਰੋਂ ਪਛਾਣਿਆ ਜਾਵੇਗਾ ਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਖੜਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਤਰ੍ਹਾਂ ਭਾਈ ਸਾਹਿਬ ਭਾਈ ਜੈਤਾ ਜੀ ਨਾਲ ਖਾਲਸਾ ਪੰਥ ਸਜਾਉਣ ਦੀਆਂ ਗੱਲਾਂ ਕਰਦੇ ਨੇ, ਉਸ ਸਮੇਂ ਦਾ ਵਾਤਾਵਰਨ ਸ਼ਾਇਰ ਦੀ ਕਲਮ ਕੁਝ ਇਉਂ ਬਿਆਨ ਕਰਦੀ ਏ।
ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ।
ਖੰਡੇ ਦੀ ਧਾਰ ਦੇ ਵਿੱਚੋਂ, ਪੂਰੇ ਸੰਸਾਰ ਦੇ ਵਿੱਚੋਂ।
ਖੰਡੇ ਦੀ ਧਾਰ ਦੇ ਵਿੱਚੋਂ, ਪੂਰੇ ਸੰਸਾਰ ਦੇ ਵਿੱਚੋਂ।
ਅਣਖੀ ਉਹ ਮਰਦ ਸੂਰਮਾ ਪੂਰੀ ਕਾਇਨਾਤ ਦੇ ਵਿੱਚੋਂ।
ਅਣਖੀ ਉਹ ਮਰਦ ਸੂਰਮਾ ਪੂਰੀ ਕਾਇਨਾਤ ਦੇ ਵਿੱਚੋਂ।
ਵੱਖਰਾ ਹੀ ਧਰਮ ਚਲਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ।
ਜੋ ਸੀਸ ਕਰੂਗਾ, ਸਿੱਖੀ ਦੀ ਫੀਸ ਭਰੂਗਾ।
ਅਰਪਣ ਜੋ ਸੀਸ ਕਰੂਗਾ, ਸਿੱਖੀ ਦੀ ਫੀਸ ਭਰੂਗਾ।
ਕੇ ਸਿਰ ਕਫਨ ਯੋਧਾ ਲੱਖਾਂ ਦੇ ਨਾਲ ਲੜੂਗਾ।
ਕੇ ਸਿਰ ਕਫਨ ਯੋਧਾ ਲੱਖਾਂ ਦੇ ਨਾਲ ਲੜੂਗਾ।
1.25 ਲੱਖ ਨਾਲ ਕੱਲਾ ਹੀ ਲੜਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ।
ਪਿਤਾ ਗੁਰੂ ਤੇਗ ਬਹਾਦਰ ਕਹਿੰਦੇ ਜਿਹਨੂੰ ਹਿੰਦ ਦੀ ਚਾਦਰ।
ਪਿਤਾ ਗੁਰੂ ਤੇਗ ਬਹਾਦਰ ਕਹਿੰਦੇ ਜਿਹਨੂੰ ਹਿੰਦ ਦੀ ਚਾਦਰ।
ਦਿੱਲੀ ਜਾ ਸੀਸ ਵਾਰਿਆ ਹਿੰਦੂਆਂ ਦੇ ਧਰਮ ਦੀ ਖਾਤਰ।
ਦਿੱਲੀ ਜਾ ਸੀਸ ਵਾਰਿਆ ਹਿੰਦੂਆਂ ਦੇ ਧਰਮ ਦੀ ਖਾਤਰ।
ਉਸ ਸੀਸ ਦਾ ਹੈ ਕਰਜ਼ ਮੈਂ ਚੁਕਾਉਣਾ ਬਈ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ।
ਨਾਲ ਮੱਥਾ ਲਾਵੇ, ਪ੍ਰਣ ਨੂੰ ਜੋ ਤੋੜ ਚੜ੍ਹਾਵੇ।
ਹੋਣੀ ਨਾਲ ਮੱਥਾ ਲਾਵੇ, ਪ੍ਰਣ ਨੂੰ ਜੋ ਤੋੜ ਚੜ੍ਹਾਏ।
ਹੱਥ ਤੇ ਸੀਸ ਉਠਾਵੇ, ਇੱਕ ਹੱਥ ਖੰਡਾ ਖੜਕਾਵੇ।
ਇੱਕ ਹੱਥ ਤੇ ਸੀਸ ਉਠਾਏ, ਇੱਕ ਹੱਥ ਖੰਡਾ ਖੜਕਾਏ।
ਬਿਨਾਂ ਸੀਸ ਦੇ ਹੀ ਵੈਰੀ ਨਾਲ ਲੜਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ।
ਚਿੜੀਆਂ ਤੋਂ ਬਾਜ ਤੁੜਾਊਂ, ਗਿੱਦੜਾਂ ਤੋਂ ਸ਼ੇਰ ਬਣਾਊਂ।
ਚਿੜੀਆਂ ਤੋਂ ਬਾਜ ਤੁੜਾਊਂ, ਗਿੱਦੜਾਂ ਤੋਂ ਸ਼ੇਰ ਬਣਾਊਂ।
ਓ ਲੱਖਾਂ ਨਾਲ ਇੱਕ ਲੜਾ ਕੇ ਸ਼ੇਰਾਂ ਦੀ ਕੌਮ ਸਜਾਓ।
ਲੱਖਾਂ ਨਾਲ ਇੱਕ ਲੜਾ ਕੇ ਸ਼ੇਰਾਂ ਦੀ ਕੌਮ ਸਜਾਓ।
ਓ ਮਸਤ ਹਾਥੀਆਂ ਦੇ ਨਾਲ ਟੱਕਰਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ।
ਵਿੱਚ ਪੱਕਾ ਹੋਵੇ, ਬਾਣੇ ਵਿੱਚ ਰਿਹਾ ਪਰੋਏ।
ਰਹਿਣੀ ਵਿੱਚ ਪੱਕਾ ਹੋਵੇ, ਬਾਣੇ ਵਿੱਚ ਰਿਹਾ ਪਰੋਏ।
ਬਾਣੀ ਜੋ ਪੜ੍ਹਦਾ ਹੋਵੇ, ਸੇਵਾ ਜੋ ਕਰਦਾ ਹੋਵੇ।
ਬਾਣੀ ਜੋ ਪੜ੍ਹਦਾ ਹੋਵੇ, ਸੇਵਾ ਜੋ ਕਰਦਾ ਹੋਵੇ।
ਗੁਰੂ ਚੇਲੇ ਦਾ ਹੈ ਫਰਕ ਮੈਂ ਮਿਟਾਉਣਾ ਬਈ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ
ਖੰਡੇ ਦੀ ਧਾਰ ਦੇ ਵਿੱਚੋਂ, ਪੂਰੇ ਸੰਸਾਰ ਦੇ ਵਿੱਚੋਂ।
ਖੰਡੇ ਦੀ ਧਾਰ ਦੇ ਵਿੱਚੋਂ, ਪੂਰੇ ਸੰਸਾਰ ਦੇ ਵਿੱਚੋਂ।
ਅਣਖੀ ਉਹ ਮਰਦ ਸੂਰਮਾ ਪੂਰੀ ਕਾਇਨਾਤ ਦੇ ਵਿੱਚੋਂ।
ਅਣਖੀ ਉਹ ਮਰਦ ਸੂਰਮਾ ਪੂਰੀ ਕਾਇਨਾਤ ਦੇ ਵਿੱਚੋਂ।
ਵੱਖਰਾ ਹੀ ਧਰਮ ਚਲਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ, ਐਸਾ ਪੰਥ ਖਾਲਸਾ ਸਜਾਉਣਾ ਮੈਂ ਖੰਡੇ ਦੀ ਧਾਰੋਂ। ਸਮਾਂ ਗੁਜ਼ਰਦਾ ਚਲਾ ਗਿਆ, ਅਖੀਰ ਨੂੰ ਉਹ ਭਾਗਾਂ ਵਾਲਾ ਦਿਨ ਚੜ੍ਹਿਆ। 30 ਮਾਰਚ ਸੰਨ 1699 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਸੱਦਿਆ। ਗੁਰੂ ਮਹਾਰਾਜ ਦੇ ਹੁਕਮਨਾਮਿਆਂ ਨੂੰ ਸੁਣ ਕੇ, ਪੜ੍ਹ ਕੇ ਸੰਗਤਾਂ ਦੂਰ ਦੁਰਾਡਿਓਂ ਗੁਰੂ ਮਹਾਰਾਜ ਦੇ ਦਰਸ਼ਨਾਂ ਲਈ ਪਹੁੰਚੀਆਂ। ਮਹਾਰਾਜ ਨੇ ਇੱਕ ਇੱਕ ਕਰਕੇ ਪੰਜ ਸਿਰਾਂ ਦੀ ਮੰਗ ਕੀਤੀ। ਪੰਜ ਪਿਆਰਿਆਂ ਦੀ ਚੋਣ ਕਰ ਲਈ ਗਈ। ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਗੁਰਦਾਸ ਸਿੰਘ ਲਿਖਦੇ ਨੇ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਭਾਈ ਸਾਹਿਬ ਇੱਕ ਲਾਈਨ ਵਿੱਚ ਚਾਰ ਗੱਲਾਂ ਕਹਿ ਗਏ, ਮਰਦ ਅਗੰਮੜਾ, ਵਰਿਆਮ ਔਰ ਅਕੇਲਾ, ਜਿਸ ਵਰਗਾ ਦੁਨੀਆ ਤੇ ਕੋਈ ਨਹੀਂ, ਬੇਮਿਸਾਲ ਸ਼ਖਸੀਅਤ ਦੇ ਮਾਲਕ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਜੇਕਰ ਅਸਲੀਅਤ ਵੇਖੀਏ ਤਾਂ ਗੁਰੂ ਗੁਰੂ ਹੀ ਹੁੰਦਾ ਹੈ, ਚੇਲਾ ਚੇਲਾ ਹੀ ਹੁੰਦਾ ਹੈ, ਪਰ ਕਿੱਡਾ ਵੱਡਾ ਇਨਕਲਾਬ ਲਿਆਂਦਾ ਸਾਹਿਬਾਂ ਨੇ, ਆਪੇ ਗੁਰ ਚੇਲਾ। ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਔਰ ਫਿਰ ਹੱਥ ਜੋੜ ਕੇ ਖੜ੍ਹੇ ਹੋ ਗਏ, ਖਾਲਸਾ ਜੀ, ਇਹ ਅੰਮ੍ਰਿਤ ਦੀ ਦਾਤ ਦਾਸ ਨੂੰ ਬਖਸ਼ੋ। ਜਦੋਂ ਪੰਜਾਂ ਪਿਆਰਿਆਂ ਨੇ ਇੰਨੀ ਗੱਲ ਸੁਣੀ, ਹੈਰਾਨ ਰਹਿ ਗਏ, ਮਹਾਰਾਜ, ਤੁਸਾਂ ਸਾਨੂੰ ਅੰਮ੍ਰਿਤ ਛਕਾਇਆ ਏ, ਅਸੀਂ ਤੁਹਾਨੂੰ ਅੰਮ੍ਰਿਤ ਛਕਾਈਏ, ਉਲਟੀ ਗੰਗਾ। ਮਹਾਰਾਜ ਆਖਣ ਲੱਗੇ, ਨਹੀਂ ਖਾਲਸਾ ਜੀ, ਇਹ ਅੰਮ੍ਰਿਤ ਦੀ ਦਾਤ ਆਪ ਜੀ ਨੂੰ ਅਕਾਲ ਪੁਰਖ ਨੇ ਬਖਸ਼ੀ ਹੈ ਔਰ ਤੁਸੀਂ ਦਾਸ ਨੂੰ ਬਖਸ਼ੋ। ਭਾਈ ਸਾਹਿਬ ਭਾਈ ਦਇਆ ਸਿੰਘ ਆਖਣ ਲੱਗੇ, ਮਹਾਰਾਜ, ਅੰਮ੍ਰਿਤ ਮੁਫਤੀ ਨਹੀਂ ਲਿਆ, ਇੱਕ ਸਿੱਖ ਨੇ ਅੰਮ੍ਰਿਤ ਲੈਣ ਲਈ ਸਿਰ ਦਿੱਤਾ ਏ, ਦੱਸੋ ਕਿ ਗੁਰੂ ਮਹਾਰਾਜ ਕੀ ਦੇਣਗੇ? ਕੋਮਲ ਜਿਹੇ ਬੁੱਲ੍ਹਾਂ ਵਿੱਚ ਮੁਸਕਰਾਹਟ ਆਈ। ਮਹਾਰਾਜ ਆਖਣ ਲੱਗੇ, ਜੇਕਰ ਇੱਕ ਸਿੱਖ ਨੇ ਅੰਮ੍ਰਿਤ ਦੀ ਦਾਤ ਲੈਣ ਲਈ ਸਿਰ ਦਿੱਤਾ ਏ ਤਾਂ ਗੁਰੂ ਗੋਬਿੰਦ ਸਿੰਘ ਆਪਣਾ ਸਾਰਾ ਸਰਬੰਸ ਵਾਰ ਦੇਵੇਗਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਤਰ੍ਹਾਂ ਪੰਜਾਂ ਪਿਆਰਿਆਂ ਨਾਲ ਗੱਲਾਂ ਪਏ ਕਰਦੇ ਨੇ, ਉਸ ਸਮੇਂ ਦਾ ਵਾਤਾਵਰਨ ਸ਼ਾਇਰ ਦੀ ਕਲਮ ਕੁਝ ਹੈ ਉਹ ਬਿਆਨ ਕਰਦੀ ਏ।
ਉਹਨਾਂ ਪੰਜਾਂ ਨੂੰ ਫੇਰ ਦਸ਼ਮੇਸ਼ ਕਿਹਾ, ਉਹਨਾਂ ਪੰਜਾਂ ਨੂੰ ਫੇਰ ਦਸ਼ਮੇਸ਼ ਕਿਹਾ, ਹੱਥੀਂ ਆਪਣੇ ਅੰਮ੍ਰਿਤ ਛਕਾਓ ਸਿੰਘੋ।
ਦਰਜਾ ਤੁਸਾਂ ਦਾ ਮੇਰੇ ਤੋਂ ਅਪਾਰ ਉੱਚਾ, ਦਰਜਾ ਤੁਸਾਂ ਦਾ ਮੇਰੇ ਤੋਂ ਅਪਾਰ ਉੱਚਾ, ਮੈਨੂੰ ਆਪਣੇ ਜਿਹਾ ਬਣਾਓ ਸਿੰਘੋ।
ਉਹਨਾਂ ਪੰਜਾਂ ਨੂੰ ਫੇਰ ਦਸ਼ਮੇਸ਼ ਕਿਹਾ, ਉਹਨਾਂ ਪੰਜਾਂ ਨੂੰ ਫੇਰ ਦਸ਼ਮੇਸ਼ ਕਿਹਾ, ਮੈਨੂੰ ਤੁਸੀਂ ਵੀ ਅੰਮ੍ਰਿਤ ਛਕਾਓ ਸਿੰਘੋ।
ਉਹ ਦਰਜਾ ਤੁਸਾਂ ਦਾ ਮੇਰੇ ਤੋਂ ਅਪਾਰ ਉੱਚਾ, ਅਪਾਰ ਉੱਚਾ। ਦਰਜਾ ਤੁਸਾਂ ਦਾ ਮੇਰੇ ਤੋਂ ਅਪਾਰ ਉੱਚਾ, ਮੈਨੂੰ ਆਪਣੇ ਜਿਹਾ ਬਣਾਓ ਸਿੰਘੋ।
ਹੁਕਮ ਤੁਸਾਂ ਦਾ ਮੰਨਾਂਗਾ ਉਮਰ ਸਾਰੀ, ਹੁਕਮ ਤੁਸਾਂ ਦਾ ਮੰਨਾਂਗਾ ਉਮਰ ਸਾਰੀ, ਜਦ ਕੋਈ ਵੀ ਹੁਕਮ ਸੁਣਾਓ ਸਿੰਘੋ, ਜਦ ਕੋਈ ਵੀ ਹੁਕਮ ਸੁਣਾਓ ਸਿੰਘੋ।
ਅੰਮ੍ਰਿਤ ਛਕ ਕੇ ਪੰਜਾਂ ਪਿਆਰਿਆਂ ਤੋਂ ਕੌਤਕ ਅਜਬ ਜਹਾਨ ਦੇ ਵਿੱਚ ਖੇਲੇ।
ਛਕ ਕੇ ਪੰਜਾਂ ਪਿਆਰਿਆਂ ਤੋਂ, ਪਿਆਰਿਆਂ ਤੋਂ, ਅੰਮ੍ਰਿਤ ਛਕ ਕੇ ਪੰਜਾਂ ਪਿਆਰਿਆਂ ਤੋਂ ਕੌਤਕ ਅਜਬ ਜਹਾਨ ਦੇ ਵਿੱਚ ਖੇਲੇ।
ਦਸਵੇਂ ਪਾਤਸ਼ਾਹ ਤੇਰੀ ਉਪਾਧੀ ਦਾ, ਦਸਵੇਂ ਪਾਤਸ਼ਾਹ ਤੇਰੀ ਉਪਾਧੀ ਦਾ, ਕਿਧਰੇ ਗੁਰੂ ਬਣ ਗਏ, ਕਿਧਰੇ ਬਣੇ ਚੇਲੇ।
ਸਾਰਾ ਦਿਨ ਹੀ ਅੰਮ੍ਰਿਤ ਦੀ ਹੋਈ ਵਰਖਾ, ਸਾਰਾ ਦਿਨ ਹੀ ਅੰਮ੍ਰਿਤ ਦੀ ਹੋਈ ਵਰਖਾ, ਝੜੀਆਂ ਲਾਲੀਆਂ ਸਭਨਾਂ ਦੇ ਚਿਹਰਿਆਂ ਤੇ ਹੋ।
ਗੁਰਾਂ ਸਭਨਾਂ ਦੇ ਤਾਈਂ ਸਮਝਾ ਦਿੱਤਾ, ਗੁਰਾਂ ਸਭਨਾਂ ਦੇ ਤਾਈਂ ਸਮਝਾ ਦਿੱਤਾ, ਜ਼ੁਲਮ ਰੁਕੇ ਨਾ ਅੱਥਰੂ ਕੇਰਿਆਂ ਤੇ, ਜ਼ੁਲਮ ਰੁਕੇ ਨਾ ਅੱਥਰੂ ਕੇਰਿਆਂ ਤੇ।
ਚਿੜੀਆਂ ਬਾਜ਼ਾਂ ਦਾ ਰੂਪ ਧਾਰ ਛੱਡਿਆ, ਚਿੜੀਆਂ ਬਾਜ਼ਾਂ ਦਾ ਰੂਪ ਧਾਰ ਛੱਡਿਆ, ਗਿੱਦੜ ਸ਼ੇਰ ਬਣ ਭਬਕਾਂ ਮਾਰਦੇ ਨੇ। ਹੋ।
ਮੇਰੇ ਮਨ ਨੂੰ ਇਹ ਯਕੀਨ ਹੋਇਆ, ਹੁਣ ਨਾ ਸੂਰਮੇ ਜ਼ੁਲਮ ਤੋਂ ਹਾਰਦੇ ਨੇ, ਹੁਣ ਨਾ ਸੂਰਮੇ ਜ਼ੁਲਮ ਤੋਂ ਹਾਰਦੇ ਨੇ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਕਵਿਤਾ ਗਾਇਨ ਕਰਦਿਆਂ, ਇਤਿਹਾਸ ਸਰਵਣ ਕਰਵਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਆਪ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ। ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।